ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ ਤੇ ਵੀਰ ਕੋਲ 5 ਪਸ਼ੂ ਵਿਕਾਊ ਆ ਜੀ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਅੱਜ ਤਰੀਕ ਹੈਗੀ ਹੈ ਜੀ 15 ਅਗਸਤ 2025, ਸਮਾਂ ਕੁਝ ਸਵੇਰ ਦੇ 10 ਕੁ ਵਜੇ ਦਾ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ ਤੇ ਤੁਹਾਨੂੰ ਦਿੰਦੇ ਆ ਜਾਣਕਾਰੀ ਸਾਰੀ ਪਸ਼ੂਆਂ ਦੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਰੇ Thatha Dairy Farm ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਭਾਜੀ ਇਹੋ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਕਰੋ ਜੀ, ਸਹਿਯੋਗ ਦਿਓ ਵੱਧ ਤੋਂ ਵੱਧ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂਜੀ, ਤੇ ਸਪੋਰਟ ਕਰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਚਲੋ ਜਿਹੜੇ ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਆਪਣੇ ਤੋਂ ਭਾਅ ਸਾਰੇ ਹੁੰਦੇ ਆ ਤੇ ਅਗਲੇ ਤੱਕ ਵੀਡੀਓ ਪੁੱਜਦੀ ਹੈ ਜੀ।
ਠੀਕ ਹੈ ਜੀ। ਹਾਂਜੀ, ਤੇ ਅੱਜ ਆਪਣੇ ਕੋਲ ਕਿੰਨੇ ਪਸ਼ੂ? ਪੰਜ ਪੰਜ ਨਾਗ।
ਪੰਜ ਨਾਗ ਹੈ ਜੀ ਭਾਜੀ। ਦੁੱਧ ਦੀ ਗੱਲ ਕਰੀਏ ਤੇ ਦੁੱਧ ਹੋਊਗਾ ਭਾਜੀ ਕੋਈ 9-10 ਲੀਟਰ ਤੋਂ ਲੈ ਕੇ 6 ਲੀਟਰ ਤੱਕ।
ਹਾਂਜੀ, ਠੀਕ ਹੈ ਜੀ।
ਭਾਅ ਦੀ ਗੱਲ ਕਰੀਏ ਤੇ ਭਾਅ ਭਾਜੀ ਆਪਣੇ ਤੋਂ ਹੋਣਗੇ ਕੋਈ 40 ਤੋਂ ਅੰਦਰ ਦੇ, ਕੋਈ 50 ਬਾਹਰ ਦੇ, ਕੋਈ 60 ਬਾਹਰ ਦੇ।
40 ਦੇ ਅੰਦਰ ਦੇ।
ਤੇ ਸੂਇਆਂ ਦੀ ਗੱਲ ਕਰੀਏ ਤੇ ਪਹਿਲਾ, ਦੂਜਾ ਤੇ ਤੀਜੇ ਸੂਏ ਦੇ ਵਿੱਚ ਆਪਣੇ ਤੋਂ ਮਹੀਆਂ ਹੋਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਦੇ ਅਗਾੜੀ ਆਪਾਂ ਜਿੱਦਾਂ ਜਿੱਦਾਂ ਆਪਾਂ ਦਿਖਾ ਦੇਣਾ।
ਹਾਂਜੀ ਹਾਂਜੀ
ਬਾਕੀ ਚਲੋ ਇਹੋ ਬੇਨਤੀ ਆ ਸ਼ੁਰੂ ਦੇ ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਕਿ ਕੋਈ ਵੀ ਡੰਗਰ ਅਗਲਾ ਆਪਦਾ ਲੈਂਦਾ, ਪਰਿਵਾਰ ਦੇ ਵਿੱਚ ਵਿਖਾ ਕੇ ਤੇ ਫਿਰ ਆਪਾਂ ਨੂੰ ਸਾਈ ਪਾਵੇ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਤੇ ਮੰਨ ਲਓ ਜਿਹੜੀ ਸਾਈ ਕੋ ਪਾਉਂਦਾ, ਸਾਈ ਦਾ ਸਮਾਂ ਸੀਮਿਤ ਹੋਊਗਾ, ਉਹ 5-4 ਘੰਟੇ, ਉਹ 10 ਘੰਟੇ, 12 ਘੰਟੇ, ਆਪਾਂ ਇੱਕ ਦਿਨ ਖਲੋ ਜਾਂਦੇ ਆ।
ਹਾਂਜੀ, ਸੀਮਤ ਹੋਊਗਾ ਜੀ। ਠੀਕ ਹੈ ਜੀ।
ਤੇ ਬਾਕੀ ਗੱਲ ਇਹ ਜੇ ਵੀ ਘਰੇ ਆ ਕੇ ਆਪਦੀ ਤਸੱਲੀ ਕਰਕੇ।
ਤਸੱਲੀ ਕਰੋ, ਬਿਲਕੁਲ ਜੀ, ਬਿਲਕੁਲ ਆਪਣੀ ਤਸੱਲੀ ਕਰੋ ਜੀ, ਹਨਾ ਜੀ।
ਹਾਂਜੀ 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 ਹਾਂਜੀ।
ਤੇ ਕਿੰਨੀਆਂ ਬੱਚੇ ਵਾਲੀਆਂ ਜੀ ਅੱਜ?
ਹਾਂ, ਬੱਚੇ ਵਾਲੀਆਂ ਚਾਰ ਹੈ ਜੀ, ਇੱਕ ਬਿਨਾਂ ਬੱਚੇ ਤੋਂ। ਹਾਂਜੀ ਹਾਂ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ, ਠੀਕ। ਤੇ ਕਰੀਏ ਡਿਟੇਲ ਸ਼ੁਰੂ ਵੀਰ ਜੀ? ਚਲੋ ਜੀ, ਪਹਿਲੇ ਨਗ ਦੀ ਦਿਓ ਜਾਣਕਾਰੀ।
ਇਹ ਭਾਈ ਝੋਟੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ, ਕਿੰਨਾ ਦੁੱਧ ਦੱਧ ਕਿੰਨਾ ਵੀਰ ਜੀ?
ਹਾਂਜੀ,
ਕਿੰਨਾ ਦੁੱਧ ਦੱਧ?
ਦੁੱਧ ਭਾਜੀ ਇਹ ਥੱਲੇ ਹੈਗਾ ਜਿਹੜਾ ਪੱਕਾ 7 ਲੀਟਰ।
7 ਲੀਟਰ।
ਹਾਂਜੀ, ਤੇ ਬੱਚਾ ਮਗਰ ਜੀ, ਮਗਰ ਇਹਦੇ ਮੇਰਾ ਖਿਆਲ ਕੱਟਾ ਜੀ।
ਠੀਕ ਹੈ ਜੀ। ਮਗਰ ਕੀ ਹੈ ਯਾਰ? ਮਗਰ ਕੱਟਾ ਜੀ।
ਆਹ ਜੇ ਬੱਚਾ ਇਹਦਾ।
ਇਹ ਜਿਹੜਾ ਕੱਟਾ ਹਨਾ ਜੀ।
ਹਾਂਜੀ, ਆਹ ਕੱਟਾ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਕੋਈ 3.5 ਮਹੀਨੇ ਲਾਲੇ, ਕੋਈ 4 ਲਾਲੇ ਭਾਵੇਂ, ਭੈਣ ਭਰਾਵਾਂ ਦੀ ਅਗਾੜੀ ਆ, ਆਪਾਂ ਕਿਸੇ ਗੱਲ ਦਾ ਨਹੀਂ ਕਿਉਂਕਿ ਅਗਾੜੀ ਸਾਰਾ ਕੁਛ ਸ਼ੀਸ਼ਾ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ ਠੀਕ
ਹਾਂਜੀ ਹਾਂਜੀ। ਦੁੱਧ 7 ਲੀਟਰ ਜੇ, ਸੂਈ ਨੂੰ 3.5 4 ਮਹੀਨੇ ਹੋਏ ਜੀ।
ਠੀਕ ਹੈ ਜੀ। ਲਿਆਓ ਜੀ, ਖੋਲ ਕੇ ਕਰਾਓ ਚੈੱਕ।
ਤੇ ਜਿਹੜੀ ਬਣੀ ਸੌਰੀ ਆ ਉਹ ਵੀ ਉਹਨਾਂ ਦੇ ਕਹਿਣ ਮੁਤਾਬਕ ਬਣੀ ਆ ਮਹੀਨੇ ਕੁ ਦੀ, ਪਰ ਆਪਣੀ ਬਣੀ ਦੀ ਨਹੀਂ ਜੇ ਗਰੰਟੀ ਕੋਈ, ਆਪਾਂ ਦੁੱਧ ਦੇ ਹਿਸਾਬ ਨਾਲ ਦੁੱਧ ਵਾਲਾ ਮੁੱਲ ਕਰਨਾ ਜੀ ਆਪਾਂ।
ਅੱਛਾ ਜੀ, ਮਹੀਨੇ ਦੀ ਬਣੀ। ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਵੇਖੋ ਝੋਟੀ।
ਲਓ ਜੀ, ਜਾਣ ਦਿਓ, ਕੋਈ ਨਹੀਂ, ਬਾਹਰ ਆਪਾਂ ਖੋਲ ਕੇ ਚੈੱਕ ਕਰਾ ਦਿੰਦੇ ਹਾਂ ਜੀ।
ਤੇ ਕਿਵੇਂ ਥਣ ਥੁਣ ਕਿਵੇਂ ਵੀਰੇ ਤੇ?
ਥਣ ਭਾਜੀ ਵਧੀਆ, ਚਵਾਈ ਓਕੇ ਇੱਕ ਨੰਬਰ ਆ।
ਇੱਕ ਨੰਬਰ।
ਹਾਂਜੀ ਹਾਂਜੀ, ਮੂੰਹੋਂ ਛਿੱਗੀ ਜੀ।
ਠੀਕ ਹੈ, ਮੂੰਹ ਛਿੱਗੀ।
ਹਾਂਜੀ,
ਠੀਕ ਹੈ ਜੀ, ਮਗਰ ਕੱਟਾ ਆ ਗਿਆ ਹਨਾ ਜੀ।
ਮਗਰ ਕਟਾ, 3.5 ਮਹੀਨਿਆਂ ਦੀ ਸੂਈ, ਭਾਵੇਂ ਕੋਈ ਚਾਹੁੰਦੀ ਲਾ ਲੇ। ਦੁੱਧ 7 ਲੀਟਰ ਜੇ ਬਣੀ ਹੈਗੀ ਮਹੀਨੇ ਦੀ, ਪਰ ਆਪਾਂ ਬਣੀ ਦੀ ਕੋਈ ਗਾਰੰਟੀ ਨਹੀਂ ਭਾਜੀ, ਉਹ ਅਗਲੇ ਦੀ ਕਿਸਮਤ ਹੈਗਾ ਜੀ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ, ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ। ਹਾਂਜੀ ਹਾਂਜੀ, ਦੱਸਣ ਆਪਾਂ ਦੱਸਣ ਤਾਂ ਦਾ ਬਣੀ ਵੀ ਅਗਲਾ ਆਪਦਾ ਧਿਆਨ ਰੱਖ ਲੈਂਦਾ।
ਬਾਕੀ ਸੀਲ ਸਲੱਗ ਹੈ ਜੀ ਪੂਰੀ। ਠੀਕ ਹੈ ਸ਼ਾਹ ਜੀ,
ਚਲੋ ਗਾੜੀ ਅਗਲੇ ਦੀ ਕਿਸਮਤ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਤੇ ਬਿਲਕੁਲ ਜੀ ਬਿਲਕੁਲ।
ਡੰਗਰ ਨਿਕਲ ਆਉਂਦਾ ਜੀ, ਜਿੱਦਾਂ ਡੰਗਰ ਅਸਕਰ ਬਣਦੇ ਆ ਤੇ ਫੇਰ ਹੀ ਨਿਕਲਦੇ। ਬਾਕੀ ਸੀਲ ਸਲੱਗ ਪੂਰੀ ਜੀ।
ਲਓ ਜੀ, ਕਰੋ ਚੈੱਕ, ਜਿੱਦਾਂ ਮਰਜੀ ਹਨਾ ਜੀ, ਕੋਈ ਬੱਚਾ ਚੋਲੇ ਕੋਈ ਸਿਆਣਾ ਚੋਲੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਤੇ ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਚੋਵੇ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਸ਼ਾਹ ਜੀ ਰੇਟ ਰੂਟ ਦੀ ਗੱਲਬਾਤ ਕਰ ਲਈਏ ਆਪਾਂ।
ਰੇਟ ਭਾਈ ਜੇ ਤੇ ਝੋਟੀ ਏਡੀ ਸੱਜਰ ਸੂਈ ਲੈਣ ਜਾਈਏ ਨਾ, ਤੇ ਮੇਰਾ ਖਿਆਲ ਲੱਖ ਤੋਂ ਪਲੱਸ ਹੀ ਆਉਣੀ, ਤੇ ਲੱਖ ਤੋਂ ਘੱਟ ਨਹੀਂ ਆਉਣੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਆਪਾਂ ਜਿਹੜਾ ਵਾ ਮੈਂ ਦੇ ਹਿਸਾਬ ਨਾਲ ਸੂਏ ਦੇ ਹਿਸਾਬ ਨਾਲ ਮੁੱਲ ਕਰ ਦੇਣਾ ਇਹਦਾ।
ਠੀਕ ਹੈ ਜੀ।
ਆਪਾਂ ਹਾਂ ਨਾ ਇਹਦਾ ਮੁੱਲ ਭਾਵੇਂ ਕੋਈ ਕਰਾ ਲੇ 70 75 65 ਜੋ ਮਰਜ਼ੀ ਕਰਾ ਲੇ, ਆਪਾਂ ਜਿਹੜੀ ਨਾ ਇਹ 62,000 ਪੂਰੇ ਚ ਪਹੁੰਚ ਕਰਨੀ ਆ।
ਹਾਂਜੀ, 62,000 ਦੀ ਪਹੁੰਚ।
ਤੇ ਜੇ ਕੋਈ ਗੱਡੀ ਆਪਦੀ ਲਿਆਵੇ 1000 ਛੱਡਾਂਗੇ 60,000 ਚੋਂ।
ਹਾਂਜੀ, ਠੀਕ ਹੈ ਜੀ।
ਹਾਂਜੀ
60,000 ਚੋਂ ਇੱਕ ਦਾ 1000 ਛਾੜ ਛੋੜ।
ਹਾਂਜੀ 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 ਹਾਂ ਹਾਂਜੀ, 3000 ਰੁਪਏ ਛੱਡ ਦਾਂਗੇ।
ਠੀਕ ਹੈ ਜੀ, ਜੇ ਗੱਡੀ ਆਪਣੀ ਲੈ ਆਵੇ। ਠੀਕ ਠੀਕ ਹੈ ਜੀ,
ਹਾਂ, ਤੇ 62,000 ਦੇ ਵਿੱਚ ਨਹੀਂ ਤੇ 100 ਕਿਲੋਮੀਟਰ ਤੱਕ ਪਹੁੰਚ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਗਾੜੀ ਭਾਜੀ ਵੱਡੀ ਮਹੀਂ ਜੀ, ਸੂਆ ਭਾਵੇਂ ਆਪਾਂ ਦੂਜਾ ਆਖੀ ਜਾਈਏ, ਘਰ ਵਾਲਿਆਂ ਦੇ ਕਹਿਣ ਮੁਤਾਬਕ ਦੂਜਾ, ਪਰ ਆਪਾਂ ਸੂਆ ਤੀਜਾ ਆਖਾਂਗੇ ਭਾਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਸੂਆ ਤੀਜਾ ਜੇ ਪੱਕੀ ਨਾ। ਬਾਕੀ ਸਿਰ ਮੂੰਹ ਦੀ ਮੈਂ ਸੋਹਣੀ ਆ, ਸਰੀਰ ਦੀ ਵੀ ਸੋਹਣੀ ਆ, ਕੱਦ ਕਾਠ ਵਾਲੀ ਆ।
ਕੱਦ ਕਾਠੀ ਪੂਰੀ ਹੈ, ਪੂਰੀ ਪੂਰੀ।
ਦੁੱਧ ਜਿਹੜਾ ਚਵਾਵਾਂ 9-10 ਲੀਟਰ ਹੋਊਗਾ ਪੱਕਾ, ਲੋਹੇ ਵਰਗਾ 8 ਲੀਟਰ ਦੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਪੂਰੀ ਤਸੱਲੀ, ਕੋਈ ਵੀ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਯਾਨੀ ਕਿ।
ਮੈਂ ਨਾ ਜੀ ਜਿੱਦਾਂ ਮਰਜ਼ੀ ਚੋ ਕੇ ਖੜੇ।
ਠੀਕ ਹੈ ਜੀ।
ਤੇ ਮਗਰੇ ਤੇ ਮੇਰਾ ਖਿਆਲ ਕੱਟੀ ਆ।
ਮਗਰ ਇਹਦੇ ਕੱਟੀ ਹੈ ਜੀ, ਕਰਾ ਦਿਓ ਚੈੱਕ, ਕਰੀ ਕੱਟੀ ਕਰਾ ਦਿਓ ਚੈੱਕ।
ਹਾਂਜੀ, ਕਮਰਾ ਦੇਣੇ ਚਾਤੀ ਆ।
ਆਹ ਜਿਹੜੀ ਕੱਟੀ ਹੈ ਜੀ ਮਗਰ।
ਹਾਂਜੀ ਹਾਂਜੀ, ਆਹ ਕੱਟੀ।
ਲਓ ਜੀ, ਕਰੋ ਜੀ ਚੈੱਕ, ਇੱਕ ਰੰਗ ਵਾਲੀ ਪੂਰੀ ਹਨਾ ਜੀ।
ਹਾਂਜੀ ਹਾਂਜੀ, ਮਗਰ ਕੱਟੀ। ਤੇ ਸੂਈ ਨੂੰ ਕੋਈ ਇਹਨੂੰ ਵੀ ਕੋਈ 3.5 ਮਹੀਨੇ ਜੇ ਭਾਵੇਂ 4 ਲਾ ਲੇ ਕੋਈ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਬਣੀ ਸੌਰੀ ਇਹ ਵੀ ਉਹਨਾਂ ਦੇ ਕਹਿਣ ਮੁਤਾਬਕ 20-25 ਦਿਨਾਂ ਦੀ ਮਹੀਨੇ ਦੀ, ਪਰ ਆਪਣੀ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਦੀ ਗਾਰੰਟੀ ਹੈ।
ਦੁੱਧ ਦੀ ਗਰੰਟੀ ਹੈ ਜੀ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਭਾਜੀ।
ਠੀਕ, ਕਿੰਨਾ ਪੱਕਾ ਦੁੱਧ ਇਹਦੇ?
ਦੁੱਧ ਭਾਜੀ ਭਾਵੇਂ ਦਿਖਾਵਾ 9 ਦਾ, ਪੱਕਾ ਲੋਹੇ ਵਰਗਾ 8 ਹੋਊਗਾ।
ਠੀਕ ਹੈ ਜੀ, ਪੱਕਾ ਲੋਹੇ ਵਰਗਾ।
ਆਪਣੇ ਘਰੇ ਦੋ ਡੰਗ ਕੋਈ ਚੋ ਕੇ ਖੜੇ ਜਿੱਦਾਂ ਮਰਜ਼ੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਕੋਈ ਵੀ ਭਰਾ ਆਪਣੀ ਤਸੱਲੀ ਕਰ ਸਕਦਾ ਹੈ ਨਾ ਜੀ,
ਭਾਜੀ, ਆਪਾਂ ਹਰ ਵੀਡੀਓ 'ਚ ਆਨੇ ਆ, ਮੈਂ ਖੋਲਦੇ ਆ ਬੰਨਦੇ ਆ ਆਖੀ ਜਾਂਦੇ ਆ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰੇ ਜੀ ਕੋਈ।
ਵੀ ਕੋਈ ਤਸੱਲੀ ਕਰੇ। ਬਿਲਕੁਲ ਜੀ,
ਸੂਆ ਆਖਣ ਨੂੰ ਭਾਵੇਂ ਦੂਜਾ ਹੀ ਆਖਦੀ ਹੈ, ਜੱਜ ਨਹੀਂ ਹੁੰਦਾ, ਪਰ ਤੀਜਾ ਸੂਆ ਜੇ ਮਹੀਂ ਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਗਾਂ ਚੌਥੇ ਸੂਏ ਦੀ ਬਣੀ ਹੈ।
ਠੀਕ ਹੈ ਜੀ। ਗਾਂ ਚੌਥੇ ਦੀ ਬਣੀ ਹੈ ਨਾ,
ਪੂਰੀ ਹਾਈਟ ਲੈਂਥ ਵੱਡੀ, ਇਹ ਨਹੀਂ ਵੀ ਛੋਟੀ ਮੈਂ ਆ।
ਪੂਰੀ ਪੂਰੀ ਪੂਰੀ।
ਹਾਂਜੀ,
ਰੋਕਿਓ ਮਾੜਾ ਜਿਹਾ, ਫੇਸ ਚੈੱਕ ਕਰਾ ਦਈਏ ਤਾਂ।
ਖੋਇਆ ਪੁੱਤ
ਤੇ ਕਿਵੇਂ ਸ਼ਾਹ ਜੀ ਸੀਲ ਸਲੱਗ?
ਪੂਰੀ ਵਧੀਆ ਜੀ, ਚੋਣ ਇੱਕ ਨੰਬਰ।
ਇੱਕ ਨੰਬਰ ਹਨਾ ਜੀ।
ਹਾਂਜੀ, ਕੱਟੀ ਤੇ ਮਿਲਦੀ ਵਧੀਆ।
ਠੀਕ ਹੈ ਜੀ,
ਆਹ ਨਾ ਥੋੜੇ ਡੰਗਰ ਹੁਣੇ ਸਵੇਰੇ ਹੀ ਆਏ ਆ, ਥੋੜਾ ਕੱਟੀ ਦਾ ਕਰਦੀ ਆ ਜੀ ਥੋੜਾ ਜਿਹਾ,
ਥੋੜਾ ਜਿਹਾ ਕਰ ਜਾਂਦੇ ਆ ਬੱਚੇ ਦਾ ਵੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ ਵਿਖਾ ਦਈਏ ਇੱਕ ਵਾਰੀ। ਉਹ ਪਰ ਘਰ 'ਚ ਡੰਗਰ ਨਾ ਲਾਗੇ ਬੱਝਾ ਬੁੱਝਾ ਹੁੰਦੇ ਬੱਚੇ ਵੀ, ਇੱਥੇ ਆਪਾਂ ਆਪਦੇ ਸਿਸਟਮ ਨਾਲ ਬੰਨ ਲੈਂਦੇ ਹਾਂ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਕੱਦ ਕਾਠੀ ਦਾ ਪੂਰੀ ਮੱਝ ਦੀ ਹਨਾ ਜੀ ਕੋਈ।
ਪੂਰੀ ਜੀ ਸੂਆ ਤੀਜਾ ਜੇ, ਦੁੱਧ ਭਾਜੀ 8 ਲੀਟਰ ਜੇ ਪੱਕਾ ਲੋਹੇ ਵਰਗਾ।
ਹਾਂਜੀ ਠੀਕ ਹੈ ਜੀ।
ਤੇ ਸੂਈ ਨੂੰ ਹੋਏ ਜੇ 3.5 4 ਮਹੀਨੇ, ਬਣੀ ਸੋਰੀ ਨੂੰ 20-25 ਦਿਨ ਮਹੀਨਾ ਆਇਆ, ਤੇ ਮਗਰ ਕੱਟੀ।
ਹਾਂਜੀ, ਮਗਰ ਕੱਟੀ। ਤੇ ਰੇਟ ਰੂਟ ਸ਼ਾਹ ਜੀ?
ਹਾਂਜੀ, ਰੇਟ ਭਾਜੀ ਬਿਲਕੁਲ ਹੋਇਆ ਛੋਟਾ ਜਿਹਾ ਹੋਣਾ ਮੰਗਣ ਨੂੰ ਤੇ ਭਾਵੇਂ, ਬਾਕੀ ਇਹ ਆ ਵੀ ਚੋ ਕੇ ਡੰਗਰ ਲਿਆਂਦੇ ਜੇ ਲੇਟ ਲੂਟ, ਫੇਰ ਹੀ ਮਾਲ ਆਇਆ ਸਾਰਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਕੀ ਰੇਟ ਰੂਟ ਸ਼ਾਹ ਜੀ ਇਹਦਾ?
ਰੇਟ ਭਾਈ ਦੇ ਦਈਏ 75,000 ਦੀ।
ਪੱਕਾ ਯੈਸ ਨੋ, ਇੱਕੋ ਰੇਟ ਦੱਸਣਾ ਆਪਾਂ।
ਆਪਣੇ ਭਾਈ ਛੋਟੇ ਭਾਂ ਦੇ ਆਪਾਂ ਗੱਲ ਕਰਨੀ ਉਹ ਵੀ ਜਿਹੜੀ ਲੈ ਹੀ ਲੈਣੀ ਆ ਤੇ ਜਿੰਨੇ ਦੀ ਚੀਜ਼ ਆ।
ਹਾਂਜੀ, ਲੈ ਹੀ ਲੈਣੀ ਬਿਲਕੁਲ। ਹਾਂਜੀ ਬਿਲਕੁਲ।
65,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲਵੇ 3000 ਛੱਡ ਕੇ 62,000 ਪੂਰੇ ਦੇਵਾਂ। ਹਾਂ, ਮਿਲਣੀ ਨਹੀਂ ਜੇ ਕਦੋਂ ਆਪਣੇ ਫਾਰਮ ਤੇ ਮਿਲਣੀ ਨਹੀਂ।
62,000 ਦੀ। ਬਿਲਕੁਲ ਬਿਲਕੁਲ ਸ਼ਾਹ ਜੀ, ਜਾਇਜ਼ ਰੇਟ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦਿਓ ਜੀ ਇਹਦੀ ਜਾਣਕਾਰੀ।
ਗਾੜੀ ਭਾਜੀ, ਗਾੜੀ ਭੈਣ ਭਰਾਵਾਂ ਲਈ ਫੇਰ ਛੋਟਾ ਜਿਹਾ ਗਿਫਟ ਆ, ਰੇਟ ਵੀ ਛੋਟਾ ਜੀ ਤੇ ਦੁੱਧ ਵੀ ਹੈਗਾ ਜੀ।
ਹਾਂਜੀ ਬਿਲਕੁਲ।
ਦੁੱਧ ਭਾਜੀ 7 ਆ,
ਹਾਂਜੀ
6 ਲਾ ਲੇ ਭਾਵੇਂ ਕੋਈ।
ਠੀਕ ਹੈ ਜੀ।
ਹਾਂ, 6 ਲੀਟਰ ਲਾ ਕੇ ਆਪਣੇ ਨਾਲ ਸੌਦਾ ਕਰ ਲੈ।
ਤੇ ਸੂਆ?
ਸੂਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਸਰੀਰ ਪੱਖੋਂ ਤੇ ਮੈਂ ਦੂਜੇ ਲਾਲੇ ਭਾਵੇਂ ਕੋਈ, ਭਾਵੇਂ ਕੋਈ ਤੀਜੇ ਲਾਲੇ, ਚੌਥੇ ਲਾਲੇ, ਭਾਵੇਂ ਕੋਈ ਜਿੰਨੇ ਮਰਜ਼ੀ ਆਪ ਸਮਝ ਕੋਈ ਵਰਤੇ ਆ।
ਹਾਂਜੀ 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 ਬਿਲਕੁਲ ਜੀ।
ਹਾਂਜੀ ਹਾਂਜੀ, ਆਪਾਂ ਤੀਜਾ ਕਹਿੰਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਗਰ ਮੁਗਰ ਇਹਦੇ ਕੋਈ ਫਲ ਫੁਲ?
ਨਹੀਂ, ਇਹਦੇ ਮਗਰ ਫਲ ਨਹੀਂ ਜੀ ਕੋਈ, ਇਹਨੂੰ ਸੂਈ ਨੂੰ 4 ਮਹੀਨੇ ਹੋਏ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂ, ਤੇ ਬਣੀ ਸੌਰੀ ਨੂੰ ਉਹਨਾਂ ਦੇ ਕਹਿਣ ਮੁਤਾਬਕ 35 ਦਿਨ ਹੋਏ ਜੀ।
ਚਲੋ ਜੀ, ਕਰਾਓ ਚੈੱਕ ਖੋਲ ਕੇ।
ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਨਾ, ਬਣੀ ਦੇ ਹਿਸਾਬ ਨਾਲ ਮੁੱਲ ਨਹੀਂ।
ਬਣੀ ਦੇ ਹਿਸਾਬ ਨਾਲ ਨਹੀਂ ਕਰਨਾ।
ਨਾ ਜੀ ਨਾ।
ਠੀਕ ਹੈ ਜੀ, ਠੀਕ ਬਿਲਕੁਲ। ਥਾਂ ਥੁਣ ਕਿਵੇਂ ਵੀਰ ਦੇ?
ਥਣ ਵਧੀਆ ਜੀ, ਚਵਾਈ ਇੱਕ ਨੰਬਰ ਆ।
ਠੀਕ ਹੈ ਜੀ।
ਸੂਈ ਨੂੰ ਭਾਜੀ 4 ਮਹੀਨੇ ਹੋਏ ਜੀ
ਹਾਂਜੀ
ਤੇ 35 ਕੁ ਦਿਨ ਉਹਨਾਂ ਦੇ ਕਹਿਣ ਮੁਤਾਬਕ ਬਣੀ ਨੂੰ ਹੋਏ ਜੀ।
ਠੀਕ ਹੈ ਜੀ।
ਤੇ ਦੁੱਧ ਜਿਹੜਾ ਵਾ ਪੱਕਾ 6 ਲੀਟਰ ਲਾਲੇ ਕੋਲ ਲੋਹੇ ਵਰਗਾ।
6 ਲੀਟਰ ਵਾਲੇ ਹਨਾ ਜੀ ਪੱਕਾ ਦੁੱਧ।
ਤੇ ਸੂਆ ਸਿੰਗ ਥੋੜਾ ਜਿਹਾ ਖੁੱਲਾ ਵਾ ਮੈਂ ਦਾ, ਸਰੀਰ ਪੱਖੋਂ ਜੇ ਤੁਸੀਂ ਹਿਸਾਬ ਲਾਓ ਤੇ ਝੋਟੀ ਏ।
ਹਾਂਜੀ ਪੂਰੀ ਪੂਰੀ ਸ਼ਾਹੀ, ਉਹ ਪਤਾ ਲੱਗਣ,
ਇਹ ਨਹੀਂ ਹੈ ਜੇ ਜਿਹੜਾ ਡੰਗਰ ਜ਼ਿਆਦਾ ਸੋਇਆ ਚ ਹੋਵੇ ਨਾ, ਸਰੀਰੋਂ ਪਤਾ ਭਾਜੀ ਲੱਗ ਜਾਂਦਾ ਹੀ ਲੱਗ ਜਾਂਦਾ, ਪਰ ਆਪਾਂ ਫਿਰ ਵੀ ਸੂਆ ਤੀਜਾ ਹੀ ਆਖਾਂਗੇ।
ਪਤਾ ਲੱਗ ਜਾਂਦਾ, ਲੱਗ ਜਾਂਦਾ, ਲੱਗ ਜਾਂਦਾ ਬਿਲਕੁਲ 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 ਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਜੋ ਮਰਜ਼ੀ ਲਾ ਲੇ।
ਚੌਥਾ ਲਾ ਲੇ, ਪੰਜਵਾਂ ਲਾ ਲੇ, ਆਪ ਅਗਲੀ ਦੀ ਆਪਦੀ ਸਮਝ ਹੈ ਨਾ ਜੀ।
ਹਾਂਜੀ, ਅਗਲੀ ਸਮਝ ਬਸ, ਕੋਈ ਗੱਲ ਨਹੀਂ।
ਠੀਕ ਹੈ। ਕਿੰਨਾ ਦੁੱਧ ਆ ਸ਼ਾਹ ਜੀ ਪੱਕਾ ਇਹਦਾ?
6 ਲੀਟਰ ਲਾ ਲੇ ਜੀ ਪੱਕਾ ਬਈ।
6 ਲੀਟਰ ਪੱਕਾ ਹਨਾ, ਨਾਲ ਕੋਈ ਫਲ ਨਹੀਂ ਹੈਗਾ।
ਹਾਂਜੀ ਹਾਂਜੀ, ਹਾਂ। ਨਹੀਂ ਜੀ ਨਹੀਂ,
ਠੀਕ ਹੈ ਜੀ।
ਇਹ ਤੇ ਭਾਈ ਇਹਦੇ ਮਗਰ ਬੱਚਾ ਹੁੰਦਾ ਇਹਨੇ ਤਾਂ ਜਾਣਾ, ਹੁਣ ਆਪਾਂ ਉਸੇ ਹਿਸਾਬ ਨਾਲ ਕਰ ਦੇਣਾ ਕੰਮ।
ਉਸ ਹਿਸਾਬ ਨਾਲ ਭਾਅ ਕਰ ਦੇਣਾ ਹਨਾ ਜੀ।
ਹਾਂ, ਮਿਲਦੀ ਭਾੜੇ ਤੇ।
ਥਣ ਥੁਣ
ਵਧੀਆ ਜੀ ਚੋਣ ਇੱਕ ਨੰਬਰ, ਤੁਹਾਨੂੰ ਦੱਸਣ ਦਾ ਮਾਲ ਸਾਰਾ ਲੇਟ ਚੋ ਕੇ ਲਿਆਂਦਾ ਹੁਣੇ ਸਵੇਰੇ।
ਠੀਕ ਹੈ।
ਮਾਲ ਆਇਆ ਇਹ ਤੇ ਵਿਕ ਗਿਆ ਤੇ ਫੋਨ ਬੜੇ ਆਉਂਦੇ ਭੈਣ ਭਰਾਵਾਂ ਦੇ।
ਹਾਂਜੀ ਬਿਲਕੁਲ ਜੀ।
ਉਹਦਾ ਤੇ ਆਪਾਂ ਵੀਡੀਓ ਸਵੇਰੇ ਪਾਉਣੀ ਸੀ, ਸਾਡਾ ਇਰਾਦਾ 8 ਦਾ ਨਾ ਇਕੱਠੇ ਕਰਨ ਦਾ, ਤੇ ਹੁਣ ਚਲੋ 5 ਕਾਏ ਤੇ ਮੈਂ ਕਿਹਾ ਚਲੋ ਫੋਨ ਆਉਂਦਾ ਭੈਣ ਭਰਾਵਾਂ ਦੇ ਦੇ ਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਵੀਰ ਜੀ ਰੇਟ ਰੂਟ?
ਰੇਟ ਭਾਜੀ ਬਿਲਕੁਲ ਇਹਦਾ ਛੋਟਾ, 42,000 ਦੇ ਵਿੱਚ ਪਹੁੰਚ ਜੀ।
ਹਾਂਜੀ, 42,000 ਦੇ ਵਿੱਚ।
ਜੇ ਕੋਈ ਗੱਡੀ ਆਪਦੀ ਲੈ 39,000 ਪੂਰੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ
ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਭਾਜੀ ਕੱਦ ਕਾਠ ਪੂਰਾ ਵੱਡਾ, ਸੂਆ ਮਹਿੰਦਾ ਕੋਈ ਤੀਜਾ ਜੇ, ਚੌਥਾ ਲਾ ਲੇ, ਪੰਜਵਾਂ ਲਾ ਲੇ, ਛੇਵਾਂ ਲਾ ਲੇ, ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ,
ਆਪਾਂ ਇਸ ਗੱਲ ਦੀ ਕੋਈ ਨਹੀਂ ਕਰਨੀ, ਅਗਲਾ ਆਪਦੀ ਸਮਝ ਵਰਤੇ।
ਅਗਲੇ ਦੀ ਸਮਝ। ਹਾਂਜੀ, ਠੀਕ ਹੈ ਜੀ,
ਤੇ ਸੂਈ ਜੇ ਭਾਜੀ ਮਹੀਂ ਇਹ ਜਿਹੜੀ ਆ ਕੋਈ 3.5 4 ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
3.5 4 ਮਹੀਨਿਆਂ ਦੀ। ਮਗਰ ਕੀ ਆ ਗਿਆ ਜੀ ਇਹਦੇ? ਮਗਰ ਹੈਗਾ ਕੋਈ ਫਲ ਫੁਲ?
ਮਗਰ ਇਹਦੇ ਫਾਲਾ ਕਮਟ ਦਿਖਾਉਣਾ ਇਹਨਾਂ, ਮਗਰ ਇਹਦੇ ਮੇਰਾ ਖਿਆਲ ਕਟਾ ਜੀ, ਇਹਦੇ ਮਗਰ ਕਟਾ ਕੱਟੀ ਆ।
ਮਗਰ ਕੱਟਾ ਜੀ।
ਕਮਲ ਖਲੋ, ਮਾਲ ਕੱਲ ਹੀ ਲਿਆ ਨਾ ਸਾਰਾ, ਥੋੜੇ ਜਿਹਾ ਕਨਫਿਊਜ਼ ਹੋ ਜੀਦਾ ਤਾਂ।
ਹਾਂਜੀ,
ਆਹ ਮੇਰਾ ਕਟਾ ਹੀ ਆ ਜੀ ਇਹਦੇ ਮਗਰ ਕਟਾ ਜੀ, ਆੜਾ ਜਿਹਾ।
ਮਗਰ ਕੱਟਾ ਹੈ ਜੀ। ਲੋਹਾ ਹਨਾ ਜੀ।
ਹਾਂਜੀ ਹਾਂਜੀ ਲੋਇਆ ਆ ਭੈਣ ਭਰਾਵਾਂ ਦੀ ਗਾੜੀ ਆ, ਕੋਈ ਚੌਂ ਦੀ ਸੂਈ ਲਾ ਲੇ, ਭਾਵੇਂ ਚੌਂ ਤੋਂ ਤਾਂ ਲਾ ਲੇ, ਗਾੜੀ ਸਮਝਿਆ ਜੀ ਭੈਣ ਭਰਾਵਾਂ ਦੀ, ਆਪਾਂ ਨੂੰ ਇਹ ਗੱਲ ਦੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਆਪਾਂ ਨਾ ਸੂਈ ਦਾ ਹੀ ਕਰਨਾ, ਕਿਉਂਕਿ ਤੁਹਾਨੂੰ ਪਤਾ ਆਪਣੇ ਫਾਰਮ ਤੇ ਬਿਨਾਂ ਬੱਚੇ ਤੋਂ ਡੰਗਰ ਵੀ ਆਉਂਦੇ, ਆਪਾਂ ਇਹ ਨਹੀਂ ਕਦੀ ਆਖਿਆ ਵੀ ਮਹੀਨੇ ਦੀ ਸੂਈ ਆ, ਜਿਹਨੇ ਜਿਹੜੀ ਸੂਈ ਨਾ ਆਪਾਂ ਕਦੀ ਗਲਤ ਕੰਮ ਹੀ ਕੀਤਾ ਬੱਚੇ ਬੱਚੇ ਵਾਲਾ।
ਲੋਹਾ ਕੱਟਾ ਹਨਾ ਜੀ। ਬਿਲਕੁਲ ਬਿਲਕੁਲ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਵਿਖਾਓ ਜੀ ਖੋਲ ਕੇ ਵੀਰ ਜੀ।
ਸੂਈ ਨੂੰ ਭਾਜੀ ਕੋਈ 3.5 ਲਾ ਲੇ, 4 ਲਾ ਲੇ, ਚੌਂ ਤੋਂ ਤਾਂ ਲਾ ਲੇ।
ਹਾਂਜੀ,
ਸੂਆ ਜਿਹੜਾ ਵਾ ਭਾਵੇਂ ਕੋਈ ਤੀਜਾ ਲੇ, ਭਾਵੇਂ ਚੌਥਾ ਲਾ ਲੇ, ਪੰਜਵਾਂ ਲਾ ਲੇ, ਕੋਈ ਦਸਵਾਂ ਲਾ ਲੇ, ਅਗਲੇ ਦੀ ਸਮਝ।
ਠੀਕ। ਹਾਂਜੀ, ਬਿਲਕੁਲ ਬਿਲਕੁਲ।
ਦੱਸੋ ਤਸੱਲੀ ਕਰਕੇ ਖੜੀ।
ਬਾਕੀ ਆਪਣੀ ਤਸੱਲੀ ਕਰ ਸਕਦਾ ਆਣ ਕੇ ਹਨਾ ਜੀ ਫਾਰਮ ਤੁਹਾਡੇ ਤੇ।
ਹਾਂਜੀ ਹਾਂ। ਦੁੱਧ ਭਾਜੀ 7 ਲੀਟਰ ਦੇ ਦੇ ਥੱਲੇ।
ਠੀਕ ਹੈ ਜੀ, ਦੁੱਧ ਪੱਕਾ 7 ਲੀਟਰ, ਗਰੰਟੀ ਵਾਲਾ ਸ਼ਾਹ ਜੀ।
ਹਾਂ 7। ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਕੱਦ ਕਾਠ, ਸਰੀਰ, ਬਾਡੀ ਸਟਰਕਚਰ ਸਾਰਾ ਕੁਝ ਭੈਣ ਭਰਾਵਾਂ ਦੇ ਸਾਹਮਣੇ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਫਿਰ ਤੋਂ ਮਾੜੀ ਡਿਟੇਲ ਸਾਂਝੀ ਕਰ ਦਿਓ ਵੀਰ ਜੀ, ਡਿਟੇਲ ਫਿਰ ਤੋਂ ਸਾਂਝੀ ਕਰ ਦਿਓ।
ਹਾਂਜੀ। ਭਾਜੀ ਸੂਆ ਚੌਥਾ ਤੀਜਾ ਭਾਵੇਂ ਕੋਈ ਜਨਮ, ਉਹਨਾਂ ਨੇ ਕਹਿਣ ਦਾ ਤੀਜਾ ਭੈਣ ਭਰਾਵਾਂ ਦੀ ਗਾੜੀ, ਬਾਕੀ ਜਨਮ ਮਰਜ਼ੀ ਲਾ ਲੇ।
ਹਾਂਜੀ
ਸੂਈ ਨੂੰ 3.5 4 ਮਹੀਨੇ ਜੇ, ਉਹ ਭਾਵੇਂ 4 ਤੋਂ ਲਾ ਲੇ, 4 ਤੋਂ ਤਾਂ ਲਾ ਲੇ।
ਹਾਂਜੀ
ਕਟਾ ਆਪਾਂ ਵਿਖਾਤਾ, ਮਗਰ ਬੱਚਾ ਕਟਾ।
ਹਾਂਜੀ।
ਤੇ ਬਣੀ ਸੌਰੀ ਨੂੰ ਇਹਨੂੰ ਵੀ ਉਹ ਆਂਦੇ ਆ ਵੀ ਕੋਈ ਮਹੀਨਾ ਖੰਡ ਹੋਇਆ ਮਹੀਨੇ ਤੋਂ, ਤੇ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਨਾ ਜੇ ਤੇ ਮੈਂਹ ਦੇ ਹਿਸਾਬ ਨਾਲ, ਆਪਾਂ ਬਣੀ ਦੀ ਕੋਈ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ, ਠੀਕ ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਤੇ ਥਣ ਥੁਣ ਕਿਵੇਂ ਵੀਰ ਇਹਦੇ?
ਚੋਣ ਇੱਕ ਨੰਬਰ ਹੈ ਜੀ, ਦੁੱਧ 7 ਲੀਟਰ ਦੇ।
ਦੁੱਧ 7 ਲੀਟਰ, ਥਣ ਥੁਣ ਪੂਰੇ ਓਕੇ ਆ।
ਹਾਂਜੀ ਵਧੀਆ ਜੀ, ਚੋਣ ਇੱਕ ਨੰਬਰ ਆ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਸ਼ਾਹ ਜੀ ਆਪਾਂ ਫਿਰ ਰੇਟ ਦੀ ਵੀ ਗੱਲਬਾਤ ਕਰ ਲਈਏ।
ਰੇਟ ਭਾਜੀ ਬਿਲਕੁਲ ਇਹਦਾ ਛੋਟਾ ਭਾ, ਜਾਇਜ਼ ਆ ਰੇਟ ਭਾਜੀ ਇਹਦਾ, ਜੋ ਮਰਜ਼ੀ ਕਰੀਏ।
ਠੀਕ ਹੈ ਜੀ। ਹਾਂਜੀ ਹਾਂਜੀ।
45,000 ਦੇ ਵਿੱਚ ਪਹੁੰਚ ਕਰਾਂਗੇ।
ਠੀਕ ਹੈ ਜੀ।
ਕਿ ਹੋਰ ਕਰਾਉਣਾ ਜਾਇਜ਼?
45,000 ਦੇ ਵਿੱਚ ਪਹੁੰਚ
ਕਿ ਹੋਰ ਕਰਾਉਣਾ?
ਕਰ ਦੋ ਜਾਇਜ਼, ਹੋਰ ਕੋਈ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਗੱਲ ਇਹ ਛੋੜ ਛੱਪੇ ਵਾਲੇ ਭਾਅ ਹੋਣੇ ਨੇ ਭਾਈ।
ਠੀਕ ਹੈ ਜੀ।
44,000 ਦੇ ਵਿੱਚ ਪਹੁੰਚ ਜੀ, ਜੇ ਕੋਈ ਗੱਡੀ ਆਪਦੀ ਲਵੇ 41,000 ਪੂਰੇ ਦੇਵਾਂ।
44। ਠੀਕ ਹੈ ਜੀ, ਠੀਕ, ਓਕੇ ਜੀ, ਓਕੇ।
ਹਾਂਜੀ
ਤੇ ਮਗਰ ਕੱਟਾ ਹਨਾ ਜੀ?
ਹਾਂ, ਮਗਰ ਕੱਟਾ ਜੀ।
ਠੀਕ ਹੈ, ਚਲੋ ਜੀ ਅਗਲੇ ਨਗ ਦੀ ਦਿਓ ਜਾਣਕਾਰੀ।
ਇਹ ਭਾਜੀ ਨੀਲੀ ਕ੍ਰਾਸ ਜੇ ਮੱਝ, ਪਿਓਰ ਨੀਲੀ ਰਾਵੀ ਚ ਨਹੀਂ ਹੈ।
ਨੀਲੀ ਕ੍ਰਾਸ। ਹਾਂਜੀ, ਕ੍ਰਾਸ।
ਤੇ ਮਗਰ ਇਹਦੇ ਜੇ ਕੱਟੀ, ਆਹ ਜਿਹੜੀ ਕੱਟੀ ਜੇ ਮਗਰ ਇਹਦੇ।
ਮਗਰ ਕੱਟੀ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਉਹ ਕਰਾਓ ਜੀ ਚੈੱਕ ਖੋਲ ਕੇ ਇਹਨੂੰ।
ਤੇ ਸੂਈ ਨੂੰ ਭਾਜੀ ਸੂਆ ਕੋਈ ਤੀਜਾ ਵਾ, ਸੂਆ ਭਾਵੇਂ ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਭਾਵੇਂ ਦਸਵਾਂ ਲਾ ਲੇ, ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ, ਅਗਲੇ ਦੀ ਸਮਝ ਹਨਾ ਜੀ।
ਹਾਂਜੀ ਹਾਂਜੀ, ਸੂਈ ਨੂੰ ਭਾਜੀ ਕੋਈ ਹੋਏ ਜੇ ਇਹਨੂੰ 4 ਮਹੀਨੇ ਤੇ ਚੌਂ ਤੋਂ ਤਾਂ ਲਾ ਲੇ ਭਾਵੇਂ, ਠੀਕ ਆ।
4 ਮਹੀਨੇ। ਠੀਕ ਹੈ ਜੀ।
ਤੇ ਬਾਈ ਸੌ ਨੂੰ ਇਹਨੂੰ ਵੀ ਕੋਈ 1.5 ਕੁ ਮਹੀਨਾ ਆਇਆ ਜੀ। ਆਪਾਂ ਚੈੱਕ ਨਹੀਂ ਜੇ ਕਰਾਈ ਤੇ ਨਾ ਆਪਾਂ ਚੈੱਕ ਦੀ ਗਾਰੰਟੀ ਦਿੰਦੇ ਜੀ, ਆਪਾਂ ਦੁੱਧ ਦੇ ਹਿਸਾਬ ਨਾਲ ਮੈਂ ਦੇਣੀ, ਗਾੜੀ ਅਗਲੇ ਦੀ ਕਿਸਮਤ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਦੁੱਧ ਦੱਧ ਕਿੰਨਾ?
ਦੁੱਧ ਭਾਜੀ 7 ਲੀਟਰ ਆ।
7 ਲੀਟਰ ਪੱਕਾ ਜੀ, ਗਰੰਟੀ ਵਾਲਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਕੋਈ ਵੀ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਜੀ।
ਮੈਂ ਨਾ ਜੀ ਤਸੱਲੀ ਕਰਕੇ ਖੜੇ, ਆਪਾਂ ਕਿਸੇ ਗੱਲ ਦਾ ਨਹੀਂ, ਆਪਾਂ ਆਪ ਹੀ ਇਹ ਨਹੀਂ ਗੱਲ, ਆਪਾਂ ਜੋ ਜਿੱਦਾਂ ਹੈਗਾ ਆਪਾਂ ਸੂਆ ਵਾਧੀ ਅਗਲੇ ਨੂੰ ਦੱਸਣ ਦਾ, ਗਾੜੀ ਅਗਲੇ ਦੀ ਸਮਝ ਆਈ ਜਿੱਦਾਂ।
ਬਿਲਕੁਲ ਬਿਲਕੁਲ ਸ਼ਾਹ ਜੀ। ਬੱਚੇ ਕਰਕੇ ਕਾਹਲੀ ਪੈਂਦੀ ਹੈ ਨਾ।
ਬੱਚੇ ਦਾ ਕਰਦੀ ਇੱਕ ਨਾ ਸੰਗਲ ਪਿਆ ਇਹ ਤੇ ਧਲਿਆਰੀ ਦਾ ਵੀ ਕਰਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹ ਥੋੜਾ ਡੰਗਰ ਤੁਹਾਨੂੰ ਪਤਾ ਜਿਹੜਾ ਘਰੋਂ ਨਹੀਂ ਨਾ ਨਿਕਲਿਆ, ਉਹ ਕਰਦਾ ਕਰਦਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸ਼ਾਹ ਜੀ, ਬਿਲਕੁਲ।
ਸੂਆ ਭਾਜੀ ਤੀਜਾ ਭਾਵੇਂ ਕੋਈ ਚੌਥਾ ਲਾ ਲੇ, ਭਾਵੇਂ ਅੱਠਵਾਂ ਲਾ ਲੇ, ਦਸਵਾਂ ਲਾ ਲੇ।
ਹਾਂਜੀ ਹਾਂਜੀ, ਧਿਆਨ ਨਾਲ ਸ਼ਾਹ ਜੀ।
ਖਲੋ ਜੀ ਇੱਕ ਮਿੰਟ, ਉਹਨਾਂ ਬੱਚੇ ਨੂੰ ਲੱਭਦੀ, ਬੱਚਾ ਵਿਖਾ ਦਿੰਦੇ ਆ, ਉਧਰ ਬੰਨ ਤੇ ਨਾ ਬੱਚੇ, ਮੈਂ ਬਤਾ।
ਹਾਂਜੀ, ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਾਹਲਾ ਪੈ ਜਾਂਦਾ ਡੰਗਰ, ਕੋਈ ਗੱਲ ਨਹੀਂ।
ਹਾਂਜੀ, ਕੋਈ ਨਹੀਂ, ਆ ਬੱਚਾ ਵਿਖਾ ਦਿੰਦੇ। ਆ ਜਾ ਆ ਜਾ, ਤੇਰੇ ਲਾਗੇ ਬੱਦਾ ਤੈਨੂੰ, ਆ ਜਾ ਆ ਜਾ।
ਤੇ ਸ਼ਾਹ ਜੀ ਰੇਟ ਦੀ ਵੀ ਗੱਲਬਾਤ ਕਰ ਲਈਏ ਜੀ।
ਡਿਟੇਲ ਦੇ ਦਈਏ ਫੇਰ। ਸੂਆ ਤੀਜਾ ਭਾਵੇਂ ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ
ਸੂਈ ਨੂੰ ਇਹਨੂੰ 4 ਮਹੀਨੇ ਆਏ ਜੀ, ਬਣੀ ਸੂਈ ਨੂੰ 1.5 ਮਹੀਨਾ ਆਇਆ ਜੇ।
ਹਾਂਜੀ,
ਆਪਣੀ ਬਣੀ ਦੀ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਮੈਂ ਦੇਣੀ।
ਠੀਕ ਹੈ ਜੀ। ਤੇ ਸੀਲ ਸਲਾਗ ਪੂਰੀ?
ਤੇ ਦੁੱਧ 7 ਲੀਟਰ ਹੈ ਜੀ, ਸੀਲ ਸਲੱਗ ਪੂਰੀ ਆ।
ਹਾਂਜੀ, ਠੀਕ ਹੈ ਜੀ। ਥਣ ਥੁਣ
ਤੇ ਨੀਲੀ ਰਾਵੀ ਚ ਜੇ ਖਿਆਲ ਰੱਖਦੀ ਥੋੜਾ ਜਿਹਾ, ਤੇ ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਕ੍ਰਾਸ। ਹਾਂਜੀ, ਠੀਕ ਹੈ ਜੀ। ਮਗਰ ਕੀ ਆ ਗਿਆ?
ਮਗਰ ਭਾਜੀ ਕਟਾ।
ਕੱਟਾ।
ਹਾਂਜੀ ਹਾਂਜੀ, ਨਹੀਂ ਕੱਟੀ ਆ ਮਗਰ ਇਹਦੇ, ਚਲੋ ਮਿਸਟੇਕ ਹੋ ਗਈ, ਸੌਰੀ, ਕੱਟੀ ਆ ਜੀ ਮਗਰ।
ਠੀਕ ਹੈ ਜੀ। ਕੱਟੀ ਕੱਟੀ ਮਗਰ ਕੱਟੀ ਜੀ, ਕੱਟੀ ਕੱਟੀ ਹੈ ਜੀ ਮਗਰ।
ਆ ਜੀ ਕੱਟੀ ਆ, ਬੱਚਾ ਤੀ ਮਰਾਤੀ ਫੇਰ ਵਿਖਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮਗਰ ਕੱਟੀ।
ਤੇ ਸ਼ਾਹ ਜੀ ਰੇਟ ਰੂਟ ਦੀ ਗੱਲਬਾਤ ਕਰ ਲਈਏ ਜੀ।
ਰੇਟ ਭਾਜੀ ਜਾਇਜ਼ ਹੀ ਇਹਦਾ, 60,000 ਦੇ ਵਿੱਚ ਪਹੁੰਚ ਜੀ।
ਹਾਂਜੀ, 60,000 ਦੇ ਵਿੱਚ ਪਹੁੰਚ।
ਜੇ ਗੱਡੀ ਆਪਦੀ ਲਿਆਵੇ ਤੇ ਪੂਰੇ 57,000 ਦੀ ਦੇ।
ਠੀਕ ਹੈ ਜੀ, ਪੂਰੇ 57,000 ਦੀ।
ਹਾਂਜੀ ਹਾਂਜੀ
ਠੀਕ ਸ਼ਾਹ ਜੀ। ਤੇ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਸ਼ਾਹ ਜੀ।
ਭਾਜੀ, ਨਾਂ ਆਪਣਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ।
ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਜੀ 6284441127, 6284441127।
ਠੀਕ ਹੈ ਜੀ।
ਤੇ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆਂ ਤੇ ਫੇਰ ਹੱਥ ਜੋੜ ਕੇ ਇਹੋ ਹੀ ਬੇਨਤੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਪਸੰਦ ਕਰਕੇ ਡੰਗਰ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ। ਬਿਲਕੁਲ ਜੀ। ਬਿਲਕੁਲ।
ਜਿਹੜਾ ਕੋਈ ਸਾਈ ਪਾਉਂਦਾ ਵਾ ਭਾਜੀ, ਘੱਟੋ ਘੱਟ 5000 ਰੁਪਇਆ ਸਾਈ ਪਊਗੀ, ਘੱਟ ਨਹੀਂ ਜੇ ਪੈਣੀ।
ਠੀਕ ਹੈ ਜੀ।
ਤੇ ਸਾਈ ਦਾ ਜਿਹੜਾ ਸਮਾਂ ਵਾ ਉਹ ਸੀਮਤ ਹੋਊਗਾ। ਵੱਧ ਤੋਂ ਵੱਧ ਵਪਾਰੀ ਨਹੀਂ ਨਜ਼ਰ ਖਲਾਉਂਦੇ, ਆਪਾਂ ਇੱਕ ਦਿਨ ਖਲੋਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
10-12 ਘੰਟੇ ਭਾਜੀ, ਕਿੱਥੇ ਵੀ ਬੰਦਾ ਕਿੱਡੀ ਵੀ ਦੂਰ ਹੋਵੇ, ਇੰਨੇ ਚਿਰ ਚ ਆ ਜਾਂਦਾ।
ਆ ਜਾਂਦਾ, ਆ ਜਾਂਦਾ।
ਤੇ ਬਾਕੀ ਇਹ ਗੱਲ ਜੇ ਵੀ ਜੇ ਕਿਸੇ ਦੇ ਡੰਗਰ ਪਸੰਦ ਆ ਫੇਰ ਆ ਭਾਜੀ, ਉਦਾਂ ਨਹੀਂ। ਤੇ ਜੇ ਇੱਕ ਵਾਰੀ ਸਾਈ ਕਿਸੇ ਤੋਂ ਫੜ ਲਈਏ ਨਾ, ਆ ਕੱਲ ਪਰਸੋਂ ਦੀ ਗੱਲ ਹੈ, ਕਿਸੇ ਬੰਦੇ ਆਪਾਂ ਨੂੰ ਸਾਈ ਪਾ ਕੇ ਤੇ ਬਾਅਦ ਚ ਉਹਨਾਂ 2 ਦਿਨਾਂ ਬਾਅਦ ਖਿਲਾਰ ਕੇ ਆਖਿਆ ਵੀ ਸਾਡੇ ਮੈਂ ਨਹੀਂ ਕਰਨੀ।
ਹਾਂਜੀ, ਬਿਲਕੁਲ।
ਤੇ ਆਪਾਂ ਭਾਜੀ ਗਾਹਕ ਮੋੜ ਤੇ ਸਾਰੇ ਆਏ।
ਹਾਂਜੀ। ਬਿਲਕੁਲ ਬਿਲਕੁਲ ਜੀ।
ਤੇ ਕੋਈ ਵੀ ਗੱਲ ਆ ਭਾਜੀ, ਜੋ ਬਿਆਨਾ ਦੇ ਦਈਏ ਫਿਰ ਅਗਲਾ ਵੱਜ ਜਾਂਦਾ। ਤੇ ਆਪਾਂ ਤੇ ਬੇਨਤੀ ਇਹੋ ਕਰਦੇ ਆ ਵੀ ਆਪਦੀ ਪਸੰਦ ਕਰਕੇ ਨਾ ਫਿਰ ਆਪਾਂ ਨੂੰ ਸਾਈ ਪਾਓ।
ਬਿਲਕੁਲ ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਯਾਰ ਆਪਾਂ ਨੇ ਭਾਵੇਂ ਜੇ ਬੰਦਾ ਸਾਈ ਫੇਰ ਪਾਓ, ਜੇ 2 ਦਿਨ ਖਿਲਾਰਨਾ, ਜੇ ਬੰਦਾ ਉਸੇ ਵੇਲੇ ਆ ਸਕਦਾ ਭਾਵੇਂ ਸਾਈ ਵੀ ਨਾ ਪਾਓ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ, ਬਿਲਕੁਲ।
ਆਪਾਂ ਇਹ ਗੱਲਾਂ ਨੇ ਭਾਵੇਂ ਸਾਈ ਵੀ ਨਾ ਪਾਓ।
ਠੀਕ ਹੈ ਜੀ।
ਜੇ ਉਸੇ ਵੇਲੇ ਅਗਲਾ ਆ ਸਕਦਾ ਨਾ, ਭਾਵੇਂ ਸਾਈ ਵੀ ਨਾ ਪਾਓ, ਘਰੇ ਆਵੇ ਆਪਦੀ ਵੇਖ ਕੇ ਤਸੱਲੀ ਕਰਕੇ ਤੇ ਆਪਦੇ ਪੈਸੇ ਦੇ ਕੇ ਜਾਵੇ।
ਆਣ ਕੇ ਸਿੱਧਾ ਤਸੱਲੀ ਕਰਕੇ ਲੈ ਜਾਓ, ਹਨਾ ਜੀ।
ਹਾਂਜੀ ਹਾਂਜੀ। ਕਿਉਂਕਿ ਭਾਜੀ ਵੀਡੀਓ ਜਿਹੜਾ ਇੱਕ ਵੇਖਣ ਦਾ ਜਰੀਆ ਹੁੰਦਾ, ਅਗਲਾ ਆਪਦਾ, ਆਪਾਂ ਕਿਸੇ ਨੂੰ ਮਨਾਹੀ ਨਹੀਂ ਹੈ, ਅਗਲਾ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਵੀਡੀਓ ਨੂੰ ਪਰਿਵਾਰ 'ਚ ਬਹਿ ਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰੋ।
ਤਸੱਲੀ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਦੋਸਤੋ, ਇਹੀ ਅੱਜ ਦੇ ਆਪਣੇ ਨਗ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਵੀਰ ਨੇ ਡਿਟੇਲ ਸਾਰੀ ਸਾਂਝੀ ਕਰਤੀ ਹੈ ਜੀ। ਤੇ ਬਾਕੀ ਸਾਰੇ ਭਰਾ ਆਪਣੀ ਆਣ ਕੇ ਤਸੱਲੀ ਕਰ ਸਕਦੇ ਆ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।